ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦੀ ਤੀਜੀ ਜੰਗ 19 ਅਗਸਤ 1695 ਨੂੰ ਅਨੰਦਪੁਰ ਸਤਲੁਜ ਦੇ ਕਿਨਾਰੇ ਲੜੀ ਗਈ। ਹਮਲਾਵਰ ਸਨ ਰੁਸਤਮ ਖਾਨ। ਮੁਗਲਾਂ ਦੀ ਹਾਰ ਦੀ ਨਮੋਸ਼ੀ ਦੂਰ ਕਰਨ ਲਈ ਦਿਲਾਵਰ ਖਾਨ ਨੇ ਅਚਾਨਕ ਹਮਲਾ ਕਰਨ ਦੀ ਸੋਚੀ। ਆਪਣੇ ਪੁੱਤਰ ਰੁਸਤਮ ਖਾਨ ਨੂੰ ਰਾਤੋਂ ਰਾਤ ਸਤਲੁਜ ਪਾਰ ਕਰਕੇ ਅਨੰਦਪੁਰ 'ਤੇ ਕਬਜ਼ਾ ਕਰਨ ਲਈ ਫੌਜਾਂ ਸਮੇਤ ਭੇਜਿਆ। ਸਖਤ ਸਰਦੀਆਂ ਦੇ ਦਿਨ ਸਨ। ਭਾਈ ਆਲਮ ਸਿੰਘ ਨੇ ਫੌਜਾਂ ਦੀ ਨਕਲੋ ਹਰਕਤ ਦੇਖ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਜਾ ਜਗਾਇਆ। ਮਹਾਰਾਜ ਨੇ ਨਗਾਰੇ 'ਤੇ ਚੋਟ ਮਾਰਨ ਦਾ ਹੁਕਮ ਦਿੱਤਾ। ਸਾਰਾ ਨਗਰ ਹੀ ਤਿਆਰ ਹੋ ਉੱਠਿਆ ਤੇ ਯੋਧੇ ਘੋੜਿਆਂ 'ਤੇ ਸਵਾਰ ਹੋ ਆਉਂਦੀ ਫੌਜ 'ਤੇ ਧਾ ਕੇ ਪਏ। ਤੀਰਾਂ, ਤੋਪਾਂ ਤੇ ਬੰਦੂਕਾਂ ਦੀ ਆਵਾਜ਼ ਤੇ ਸਿੱਖਾਂ ਨੂੰ ਵਧਦਾ ਆਉਂਦਾ ਦੇਖ ਖਾਨਜ਼ਾਦੇ ਦੀਆਂ ਫੌਜਾਂ ਸ਼ਸਤਰ ਚਲਾਏ ਬਗੈਰ ਡਰ ਕੇ ਭੱਜ ਉੱਠੀਆਂ। ਮਹਾਰਾਜ ਦੇ ਸ਼ਬਦਾਂ ਵਿੱਚ, ਇਤੇ ਬੀਰ ਗੱਜੇ ਭਏ ਨਾਦ ਭਾਰੇ, ਭਜੇ ਖਾਨ ਖੂਨੀ ਬਿਨਾਂ ਸ਼ਸਤਰ ਚਾਰੇ। ਉਹਨਾਂ ਭੱਜਦਿਆਂ ਨੂੰ ਹੋਰ ਤਾਂ ਕੁਝ ਹੱਥ ਨਾ ਆਇਆ, ਰਾਹ ਵਿੱਚ ਪਿੰਡ ਬਰਵਾ ਨੂੰ ਲੁੱਟ ਕੇ ਉਜਾੜ ਗਏ। ਗੁਰੂ ਜੀ ਲਿਖਦੇ ਹਨ, ਸਾਡੇ 'ਤੇ ਤਾਂ ਉਸਦਾ ਜ਼ੋਰ ਚੱਲਿਆ ਨਾ, ਪਰ ਵਿਚਾਰੇ ਪੇਂਡੂਆਂ 'ਤੇ ਹੀ ਗੁੱਸਾ ਕੱਢਣ ਲੱਗਾ। ਇਹ ਤਾਂ ਇੰਝ ਹੋਇਆ ਕਿ ਮਾਸ ਤਾਂ ਬਾਣੀਆਂ ਖਾ ਨਾ ਸਕੇ, ਪਰ ਰੋੜਿਆਂ ਵੱਟਿਆਂ ਦੀ ਸਬਜ਼ੀ ਬਣਾ ਕੇ ਸਮਝੇ ਕਿ ਉਸ ਮਜ਼ਾ ਲੈ ਲਿਆ ਹੈ। ਤਬ ਬਲ ਈਹਾ ਨਾ ਪਰ ਸਕੈ, ਬਰਵਾ ਹਨਾ ਰਿਸਾਏ, ਲੁੱਟ ਲਿਆ ਸਾਲਿਨ ਰਸ ਜਿਮ ਬਾਨਿਓ, ਰੋਰਨ ਖਾਤ ਬਨਾਏ। ਬਚਿੱਤਰ ਨਾਟਕ ਅਧਿਆਇ 10ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।